ਦੋਸਤੋ, ਕਾਫੀ ਬੁੱਲ੍ਹੇ ਸ਼ਾਹ ਜੀ ਦੀ। ਇਸ ਨੇਹ ਦੀ ਉਲਟੀ ਚਾਲ। ਸਾਬਰ ਨੇ ਜਦ ਨੇਹ ਲਗਾਇਆ, ਦੇਖ ਪਿਆਰ ਨੇ ਕੀ ਦਿਖਲਾਇਆ। ਰਗ ਰਗ ਅੰਦਰ ਕਿਰਮ ਝੁਲਾਇਆ, ਜ਼ੋਰ ਵਾਰ ਦੀ ਗੱਲ ਮੁਹਾਲ, ਇਸ ਨੇਹ ਦੀ ਉਲਟੀ ਚਾਲ। ਜ਼ਕਰੀਆ ਨੇ ਜਦ ਪਾਇਆ ਕਹਾਰਾ, ਜਿਸ ਦਮ ਵੱਜਿਆ ਇਸ਼ਕ ਨਗਾਰਾ। ਧਰਿਆ ਸਿਰ ਤੇ ਤਿੱਖਾ ਆਰਾ, ਕੀਤਾ ਅੱਡ ਜਵਾਲ, ਇਸ ਨੇਹ ਦੀ ਉਲਟੀ ਚਾਲ। ਜਦੋਂ ਜਈਏ ਨੇ ਪਾਈ ਝਾਤੀ, ਰਮਜ਼ ਇਸ਼ਕ ਦੀ ਲਾਈ ਘਾਤੀ। ਜਲਵਾ ਦਿੱਤਾ ਆਪਣਾ ਜਾਤੀ, ਧਨ ਖੰਜਰ ਕੀਤਾ ਲਾਲ, ਇਸ ਨੇਹ ਦੀ ਉਲਟੀ ਚਾਲ। ਆਪ ਇਸ਼ਾਰਾ ਅੱਖ ਦਾ ਕੀਤਾ, ਤਾਂ ਮੁਦਵਾ ਮਨਸੂਰ ਨੇ ਪੀਤਾ। ਸੂਲੀ ਚੜ੍ਹ ਕੇ ਦਰਸ਼ਨ ਲੀਤਾ, ਹੋਇਆ ਇਸ਼ਕ ਕਮਾਲ, ਇਸ ਨੇਹ ਦੀ ਉਲਟੀ ਚਾਲ। ਸੁਲੇਮਾਨ ਨੂੰ ਇਸ਼ਕ ਜੋ ਆਇਆ, ਮੁੰਦਰਾਂ ਹੱਥੋਂ ਚਾ ਗਵਾਇਆ। ਤਖ਼ਤ ਨਾ ਪਰੀਆਂ ਦਾ ਫਿਰ ਆਇਆ, ਭੱਠ ਝੋਕੇ ਪਿਆ ਬੇਹਾਲ, ਇਸ ਨੇਹ ਦੀ ਉਲਟੀ ਚਾਲ। ਬੁੱਲ੍ਹੇ ਸ਼ਾਹ ਹੁਣ ਚੁੱਪ ਚੰਗੇਰੀ, ਨਾ ਕਰ ਇੱਥੇ ਐਡ ਦਲੇਰੀ। ਗੱਲ ਨਾ ਬਣਦੀ ਤੇਰੀ ਮੇਰੀ, ਛੱਡ ਦੇ ਸਾਰੇ ਵਹਿਮ ਖ਼ਿਆਲ, ਇਸ ਨੇਹ ਦੀ ਉਲਟੀ ਚਾਲ।